ਤੁਹਾ ਮੈਂ ਅਰਜ਼ ਕਰਾਂ ਸਾਹਿਬ ਇਥੇ ਜੋ ਕਹਿ ਰਹੇ ਨੇ ਹੁਕਮ ਹੁਕਮ ਦਾ ਮਤਲਬ ਬਣਾਈ ਹੋਈ ਮਰਿਆਦਾ ਨਿਯਮਾਵਲੀ ਫਿਰ ਹੋਰ ਅਰਜ਼ ਕਰਦੇ ਆਂ Hazrat Ali ਨੇ ਇੱਕ ਦਿਨ Muhammad Saab ਨੂੰ ਆਖਿਆ ਕੁਝ ਮੈਂ ਵੀ ਕਰ ਸਕਦਾ ਕਿ ਸਭ ਕੁਝ ਖੁਦਾ ਕਰਦਾ ਹੈ ਜੇ ਸਭ ਕੁਝ ਖੁਦਾ ਕਰਦਾ ਹੈ ਤੇ ਆਪਾਂ ਨਿਰਦੋਸ਼ ਫਿਰ ਸੜੀ ਗੱਲ ਇਹ ਮੈਂ ਨਿਸ਼ਚਿੰਤ ਹੋਵਾਂ ਫਿਰ ਫਿਰ ਤੇ ਜੋ ਕੁਝ ਹੋ ਰਿਹਾ ਐ ਸੋ ਹੋ ਰਿਹਾ ਤੇ ਜੇ ਕੁਝ ਮੈਂ ਵੀ ਕਰ ਸਕਦਾ ਤਾਂ ਹਜ਼ਰਤ ਉਸਦਾ ਮੈਨੂੰ ਬੋਧ ਕਰਾਓ ਕਿ ਮੈਂ ਕਿੰਨਾ ਕੁ ਕਰ ਸਕਦਾ ਮੈਂ ਕੀ ਕਰ ਸਕਦਾ ਇਹ ਸਵਾਲ ਹਰ ਬੰਦੇ ਦਾ ਹੈ ਹਰ ਮਨੁੱਖ ਦੇ ਅੰਦਰ ਪੈਦਾ ਹੁੰਦਾ ਹੈ ਤੇ ਮੁਹੰਮਦ ਸਾਹਿਬ ਨੇ ਆਪਣੇ ਢੰਗ ਨਾਲ ਸੁਲ ਜਾਇਆ ਅਲੀ ਹਜ਼ਰਤ ਮੁਹੰਮਦ ਸਾਹਿਬ ਦੇ ਦਾਮਾਦ ਸਨ ਔਰ ਹਜ਼ਰਤ ਅਲੀ ਦੇ ਜਿਹੜੇ ਪੁੱਤਰ ਸਨ हसन ਤੇ ਹੁਸੈਨ ਜੋ ਸ਼ਹੀਦ ਹੋਏ ਇਹ ਮੁਹੰਮਦ ਸਾਹਿਬ ਦੇ ਦੋਤੇ ਸਨ ਖੜੇ ਸਨ حضرت ਅਲੀ ਤੇ ਤਖਤ ਤੇ ਬੈਠੇ ਸਨ ਮੁਹੰਮਦ ਸਾਹਿਬ ਤੇ ਮੁਹੰਮਦ ਸਾਹਿਬ ਕਹਿਣ ਲੱਗੇ ਅਲੀ ਤੂੰ ਆਪਣਾ ਇੱਕ ਪੈਰ ਜ਼ਮੀਨ ਤੋਂ ਉੱਚਾ ਕਰ ਕਹਿਣ ਨੇ ਉਹਨੇ ਬਾਇਆ ਪੈਰ ਉੱਚਾ ਕਰ ਲਿਆ ਇੱਕ ਪੈਰ ਤੇ ਖੜੇ ਹੋ ਗਏ ਤੇ ਮੁਹੰਮਦ ਸਾਹਿਬ ਕਹਿਣ ਲੱਗੇ ਹੁਣ ਤੂੰ ਦੂਜਾ ਪੈਰ ਵੀ ਚੁੱਕ ਜ਼ਮੀਨ ਤੋਂ ਤੇ ਅਲੀ ਕਹਿਣ ਲੱਗੇ ਇਹ ਨਹੀਂ ਹੋ ਸਕਦਾ ਇੱਕ ਪੈਰ ਤੇ ਮੈਂ ਜ਼ਮੀਨ ਤੋਂ ਚੁੱਕ ਸਕਦਾ ਦੂਜਾ ਨਹੀਂ تے محمد صاحب کہنے لگے کہ جی تینوں دجا پیر چکنا پوے تو اتنے کھڑا ہونا پوے پھر کی کریں گا تے علی لگے پھر میں جڑا پہ پیر چکے ہے رکھ دیں گا زمین تے رکھ دیں گا آخر کھڑے ہونے واسطے ایک پیر تے میں آنگا لازمی تو محمد صاحب کہنے لگے کہ میں تینوں جواب دے دیتا تو انہوں سمجھ ایک پیر تو چک سکتا زمین تو دوسرا نہیں ਇਤਨੀ ਸੁਤੰਤਰਤਾ ਹੈ ਤੇਰੇ ਕੋਲ ਕਿ ਤੂੰ ਕਿਹੜਾ ਪੈਰ ਚੁਕਣਾ ਹੈ ਸੱਜਾ ਕਿ ਖੱਬਾ ਇਹ ਚੁਨਾਉ ਤੂੰ ਕਰਨਾ ਪਰ ਜੇ ਤੂੰ ਇੱਕ ਦਫਾ ਚੁਕ ਲਿਆ ਫਿਰ ਦੂਸਰਾ ਨਹੀਂ ਚੁਕ ਸਕਿਆ ਤੇ ਦੂਸਰਾ ਚੁਕਣ ਲਈ ਪਹਿਲਾ ਚੁਕਿਆ ਰੱਖਣਾ ਪੈਗਾ ਤੇ ਤੈਨੂੰ ਜਵਾਬ ਹੈ ਕਰਮ ਕਰਨ ਦੀ ਤੈਨੂੰ ਖੁੱਲ ਹੈ ਫਲ ਭੋਗਣ ਦੀ ਤੈਨੂੰ ਕੋਈ ਖੁੱਲ ਨਹੀਂ ਫਲ ਖੁਦਾ ਦੇ ਹੱਥ ਵਿੱਚ ਫਲ ਰੱਬ ਦੇ ਹੱਥ ਵਿੱਚ ਅੱਜ ਤੱਕ ਜਿਤਨੇ ਪੈਗੰਬਰੀ ਪੁਰਸ਼ ਗੁਰੂ ਅਵਤਾਰ ਹੋਏ ਨੇ ਇਹ ਹੀ ਕਹਿੰਦੇ ਨੇ ਕਰਮ ਤੇਰੇ ਕੋਲ ਫਲ ਖੁਦਾ ਕੋਲ ਫਲ ਰੱਬ ਕੋਲ ਇੱਕ ਪੈਰ ਤੂੰ ਚੁੱਕ ਸਕਦਾ ਹੈ ਦੂਸਰਾ ਨਹੀਂ ਇੰਨੀ ਖੁੱਲ ਨਹੀਂ ਹੈ ਕਿ ਬੋਵੇਂ ਤੂੰ ਕੁਛ ਤੇ ਫਲ ਤੈਨੂੰ ਕੁਛ ਮਿਲੇ ਐਸਾ ਨਹੀਂ ਹੈ ਇਤਨੀ ਸੁਤੰਤਰਤਾ ਨਹੀਂ ਪਰ ਇਤਨੀ ਹੈ ਕਿ ਇੱਕ ਪੈਰ ਤੂੰ ਚੁੱਕ ਸਕਦਾ ਹੈ ਕਰਮ ਕਰਨ ਦੀ ਸੁਤੰਤਰਤਾ ਹੈ ਜੋ ਤੂੰ ਕਰਨਾ ਝੂਠ ਬੋਲਣਾ ਬੋਲੀ ਜਾ ਸਾਰਾ ਦਿਨ ਕੋਈ ਰੱਬ ਨਹੀਂ ਰੋਕੇਗਾ ਬੁਰਾ ਕਰਨਾ ਕਰੀ ਜਾ ਸਾਰਾ ਦਿਨ ਕੋਈ ਪਰਮਾਤਮਾ ਨੇ ਤੈਨੂੰ ਰੋਕਣਾ ਨਹੀਂ ਸ਼ਰਾਬ ਪੀਣੀ ਹੈ ਪੀਤੀ ਜਾ ਸਾਰਾ ਦਿਨ ਪਿਆਰ ਹੈ बेहੋਸ਼ ਕੋਈ ਰੱਬ ਤੈਨੂੰ ਰੋਕੇਗਾ ਨਹੀਂ ਪਰ ਪੀਤੀ ਹੋਈ ਸ਼ਰਾਬ ਇੱਕ ਕਰਮ ਹੈ ਤੇ ਇਸ ਕਰਮ ਦਾ ਆਪਣਾ ਫਲ ਹੈ ਇਹ ਜਦ ਤੂੰ ਭੋਗੇਗਾ ਫਿਰ ਤੂੰ ਹੀ ਰੋਵੇਂਗਾ ਹੋਰ ਕਿਸੇ ਨੇ ਨਹੀਂ ਤੁਹਾਡਾ ਇੱਕ ਆਪਣਾ ਫਲ ਹੈ ਫਲ ਤੇਰੇ ਹੱਥੇ 'ਚ ਨਹੀਂ ਤੂੰ ਇਹ ਨਹੀਂ ਕਰ ਸਕਦਾ ਕਿ ਪੀਵੇਂ ਸ਼ਰਾਬ ਤੇ ਆ ਕੇ ਫਲ ਅੰਮ੍ਰਿਤ ਦਾ ਮਿਲੇ ਨਹੀਂ ਸ਼ਰਾਬ ਪੀਤੀਏ ਤੇ ਫਲ ਸ਼ਰਾਬ ਦਾ ਬੁਰਾ ਕੀਤਾ ਤੇ ਫਲ ਬੁਰਾ ਹੈ ਭਲਾ ਨਹੀਂ ਹੋ ਸਕਦਾ ਸਾਇਬ ਕਹਿੰਦੇ ਨੇ ਇਸ ਲਿਖੇ ਹੋਏ ਹੁਕਮ ਦੇ ਮੁਤਾਬਕ ਜੀਵਾਂ ਨੂੰ ਦੁੱਖ ਤੇ ਸੁਖ ਮਿਲਦੇ ਨੇ ਤੇ ਦੁੱਖ ਸੁਖ ਦੇ ਕਰਮ ਬੰਦੇ ਦੇ ਅੰਦਰ ਲਿਖੇ ਹੋਏ ਨੇ ਸੰਸਕਾਰ ਲਿਖੇ ਹੋਏ ਕਰਮਾਂ ਅਨਸਾਰ ਪਰਿਵਾਰ ਮਿਲਦਾ ਹੈ ਸੰਸਾਰ ਮਿਲਦਾ ਹੈ ਦੁੱਖ ਮਿਲਦੇ ਨੇ ਸੁਖ ਮਿਲਦੇ ਨੇ ਤੇ ਭਜਨ ਕਰਦਿਆਂ ਕਰਦਿਆਂ ਬੰਦੇ ਦੀ ਸੁਰਤ ਦੁੱਖਾਂ ਤੋਂ ਉੱਚੀ ਉੱਠ ਜਾਂਦੀ ਹੈ ਕਿਸ ਤਰ੍ਹਾਂ ਉੱਠਦੀ ਹੈ ਉਹ ਹੁਕਮ ਨੂੰ ਮੰਨ ਲੈਂਦਾ ਹੈ हे ਪ੍ਰਭੂ ਤੇਰਾ ਹੁਕਮ ਹੈ ਜੇ ਦੁੱਖ ਵੀ ਆਇਆ ਤੇ ਤੇਰਾ ਹੁਕਮ ਹੈ ਮੈਂ ਕੁਝ ਐਸਾ ਕੀਤਾ ਹੁਝ ਆ ਹੀ ਨਹੀਂ ਸਕਦਾ ਸੀ ਤੇਰਾ ਹੁਕਮ ਕਬੂਲ ਤੇ ਹੁਕਮ ਨੂੰ ਮੰਨਦਿਆਂ ਹੀ ਹਿਰਦਾ ਸੁਖੀ ਹੋ ਜਾਂਦਾ ਹੈ ਹੁਕਮ ਨੂੰ ਮਿਲਦਿਆਂ ਹੀ ਪ੍ਰਸੰਤਾ ਮਿਲ ਜਾਂਦੀ ਹੁਕਮ ਨੂੰ ਮਿਲਦਿਆਂ ਹੀ ਮਨ ਦੇ ਆਏ ਦੁੱਖ ਸੁੱਖ ਦੇ ਵਿੱਚ ਬਦਲ ਜਾਂਦਾ ਇਸੇ ਵਾਸਤੇ ਸਤਿਗੁਰ ਨੇ ਜ਼ੋਰ ਦਿੱਤਾ ਹੈ ਕਿ ਹੁਕਮ ਰਜ਼ਾਈ ਚੱਲਣਾ ਨਾ ਨੇ ਕਹਿ ਲਿਖਿਆ ਨਾ ਦਿਨ ਭਰ ਜਿਹੜਾ ਬੰਦਾ ਆਪਣੇ ਕਰਮਾਂ ਪ੍ਰਤੀ ਸੁਚੇਤ ਹੈ ਨਾ ਉਹਨੂੰ ਕਹਿੰਦੇ ਨੇ ਸਤਸੰਗੀ ਤੇ ਦਿਨ ਵਰ ਜਿਸ ਤੋਂ ਕੋਈ ਬੁਰਾ ਕਰਮ ਹੁੰਦਾ ਹੀ ਨਹੀਂ ਕਹਿੰਦੇ ਨੇ ਦਾ ਸਤ ਨਾਲ ਸੰਗ ਹੋ ਗਿਆ ਇਹ ਤੇ ਜੁੜ ਗਿਆ ਇਹਨੂੰ ਰਮਜ਼ ਲੱਭ ਪਈ ਇਹਨੂੰ ਆਨੰਦ ਮਿਲ ਗਿਆ ਤੋਂ ਹੁਕਮ ਲਿਖ ਦੁੱਖ ਸੁਖ ਪਾਈਏ ਇਕ ਨਾ ਹੁਕਮੀ ਬਖਸ਼ਿਸ਼ ਇਕ ਹੁਕਮੀ ਸਦਾ ਬਹਾਈਏ ਇਕ ਜੋ ਹੁਕਮ ਦੇ ਅੰਦਰ ਰਹਿੰਦੇ ਨੇ ਮੰਨਦੇ ਨੇ ਔਰ ਦੁੱਖ ਸੁੱਖ ਤੋਂ ਉੱਚੇ ਉੱਠ ਗਏ ਨੇ ਬਣੀ ਹੋਈ ਮਰਿਆਦਾ ਦੇ ਮੁਤਾਬਕ ਬਖਸ਼ਿਸ਼ ਹੋ ਜਾਂਦੀ ਹੈ ਉਹਨਾਂ ਤੇ ਕੀ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ ਜਨਮ ਮਰਨ ਦੇ ਬੰਧਨ ਤੋਂ ਬਚ ਜਾਂਦੇ ਨੇ ਇਕ ਹੁਕਮੀ ਸਦਾ ਬਹਾਈਏ ਬਣੇ ਹੋਏ ਹੁਕਮ ਦੇ ਮੁਤਾਬਕ ਹੁਕਮ ਬਣਿਆ ਹੋਇਆ ਕਿ ਜੋ ਕੁਝ ਕਰੋ ਭੋਗ ਕਬੁਰਾਈਆਂ ਕਰਦਾ ਜਾ ਬੁਰੇ ਸੰਸਕਾਰ ਬਣ ਰਹੇ ਨੇ ਬੁਰੇ ਸੰਸਕਾਰ ਬਣ ਰਹੇ ਨੇ ਜਨਮ ਮਿਲ ਰਹੇ ਨੇ ਕਰਮ ਬਹੁਤ ਇਕੱਠੇ ਹੋ ਗਏ ਜੀਵਨ ਬਹੁਤ ਛੋਟਾ ਹੈ ਹੋਰ ਜਨਮ ਮਿਲ ਜਾਏਗਾ ਹੋਰ ਜਨਮ ਮਿਲ ਜਾਏਗਾ ਤਾਂ ਸਾਬ ਕਹਿੰਦੇ ਨੇ ਇੱਕ ਬੜਾਈ ਹੋਈ ਮਰਿਆਦਾ ਦੇ ਮੁਤਾਬਕ ਪਾਉਂਦੇ ਨੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾਏ ਪਿਆ ਦੇਸ ਲਮੇ ਤੇ ਸਾਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਮੱਛੀ ਪਾਣੀ ਦੇ ਵਿੱਚ ਇੱਕ ਥਾਂ ਤੋਂ ਲੈ ਕੇ ਦੂਜੇ ਥਾਂ ਤੱਕ ਜਾ ਸਕਦੀ ਹੈ। ਦਰਿਆ ਦੇ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਜਾ ਸਕਦੀ ਹੈ। ਪਰ ਮੱਛੀ ਪਾਣੀ ਤੋਂ ਬਾਹਰ ਨਹੀਂ ਜਾ ਸਕਦੀ। ਹੁਕਮ ਤੇ ਬਾਹਰ ਨਹੀਂ ਜਾ ਸਕਦੀ। ਪਰ ਪਾਣੀ ਦੇ ਵਿੱਚ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਜਾ ਸਕਦੀ ਹੈ ਹੁਕਮ। ਇਹ ਵੀ ਹੁਕਮ ਹੈ। ਪਾਰਲੇ ਕਿਨਾਰੇ ਤੱਕ ਜਾ ਸਕਦੀ ਹੈ ਉੜਾਹ ਆ ਸਕਦੀ ਹੈ। ਪਰ ਪਾਣੀ ਤੋਂ ਬਾਹਰ ਨਹੀਂ ਆ ਸਕਦੀ। ਜੋ ਕੁਝ ਵੀ ਅਸੀਂ ਕਰ ਰਹੇ ਹਾਂ ਬਣਾਈ ਹੋਈ ਉਸ ਦੀ ਮਰਿਆਦਾ ਦੇ ਮੁਤਾਬਕ ਕਰ ਰਹੇ ਹਾਂ ਭਾਉ ਚੰਗਾ ਵੀ ਕਰ ਸਕਦੇ ਹਾਂ ਮਾੜਾ ਵੀ ਕਰ ਸਕਦੇ ਹਾਂ ਉਸ ਨੇ ਮਰਿਆਦਾ ਬਣਾ ਦਿੱਤੀ ਖੁੱਲ ਦੇ ਦਿੱਤੀ ਹੈ ਹੁਕਮ ਦੇ ਵਿੱਚ ਆ ਸਾਰੇ ਹੁਕਮ ਦੇ ਵਿੱਚ ਉਸ ਤੋਂ ਬਾਹਰ ਨਹੀਂ ਜਾ ਸਕਦੇ ਗੱਲ ਜਿਹੜੀ ਹੈ ਇਹਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਅਗਰ ਕੋਈ ਬੁਰਾ ਕਰ ਰਿਹਾ ਹੈ ਤੇ ਬੁਰਾ ਕਰਨ ਦੀ ਖੁੱਲ ਹੈ ਉਸ ਨੂੰ ਇਹ ਵੀ ਇੱਕ ਹੁਕਮ ਹੈ ਪ੍ਰਮਾਤਮਾ ਦਾ ਜੈਸੇ ਕੁਝ ਜਾਨਵਰ ਬੁਰਾ ਕਰ ਹੀ ਨਹੀਂ ਸਕਦੇ ਬੱਜੇ ਹੋਏ ਨੇ ਪਸ਼ੂਆਂ ਦੀ ਜ਼ਿੰਦਗੀ ਬੱਜੀ ਹੋਈ ਹੈ ਬਹੁਤ ਸਾਰਿਆਂ ਦੀ ਇਸ ਵਾਸਤੇ ਉਹਨਾਂ ਨੂੰ ਕਹਿੰਦੇ ਨੇ ਭੋਗ ਜੋਨੀ ਉਹ ਭੋਗ ਜੋਨੀ ਹੈ ਕਰਮ ਜੋਨੀ ਨੇ ਤੇ ਮਨੁੱਖ ਨੂੰ ਕਹਿੰਦੇ ਨੇ ਕਰਮ ਜੋਨੀ ਸਤਗੁਰੂ ਦੀ ਬਾਣੀ ਕਰਮ ਭੂਮੇ ਬੋਵੋ ਨਾਮ ਐ ਬੰਦੇ ਜਿਹੜੀ ਤੈਨੂੰ ਧਰਤੀ ਮਿਲੀ ਹੈ ਕਰਮ ਭੂਮੀ ਮਿਲੀ ਹੈ ਭੋਗ ਭੂਮੀ ਨਹੀਂ ਮਿਲੇ ਕਿ ਤੂੰ ਸਿਰਫ ਭੋਗਣਾ ਹੀ ਹੈ ਖਾਣਾ ਹੀ ਪੀਣਾ ਹੈ ਬਸ ਨਹੀਂ ਇਹ ਕਰਮ ਭੂਮੀ ਮਿਲੀ ਹੈ ਤੂੰ ਕੁਝ ਹੋਰ ਬੀਜਣਾ ਵੀ ਹੈ ਤੂੰ ਕੁਝ ਹੋਰ ਕਰਨਾ ਵੀ ਹੈ ਤਾਕਤ ਤੈਨੂੰ ਸੁਖ ਮਿਲ ਸਕੇ ਆਨੰਦ ਮਿਲ ਸਕੇ ਤਾਂ ਸਾਇਬ ਕਹਿੰਦੇ ਨਾ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੇ ਜੇ 부জে ਤਾ ਹਉ ਮੈਂ ਕਹੇ ਨਾ ਕੋਏ ਇਸ ਹੁਕਮ ਦੀ ਜਿਸ ਨੂੰ ਸਮਝ ਪੈ ਜਾਏ ਅਗਰ ਉਹ ਚੰਗਾ ਹੈ ਗਿਆਨੀ ਹੈ ਦਾਨੇ ਹੈ ਰਮਜੀ ਹੈ ਸੁਖ ਹੈ ਉਸ ਦੇ ਕੋਲ ਦੁਨਿਆਵੀ ਅਗਰ ਇਸ ਹੁਕਮ ਦੀ ਉਸ ਨੂੰ ਸਮਝ ਪੈ ਜਾਏ ਤਾਂ ਉਹ ਇਹ ਨਹੀਂ ਆਖੇਗਾ ਕਿ ਮੈਂ ਵੀ ਕੁਛ ਹਾਂ ਮੈਂ ਆਪਣੀ ਹਿੰਮਤ ਨਾਲ ਕੀਤਾ ਹੈ ਉਹਨੂੰ ਇੱਕ ਗੱਲ ਦੀ ਸਮਝ ਆ ਜਾਏਗੀ ਕਿ ਪ੍ਰਭੂ ਦੀ ਬਣਾਈ ਹੋਈ ਇੱਕ ਮਰਿਆਦਾ ਹੈ ਤੇ ਅਗਰ ਕੋਈ ਦੁਖੀ ਹੈ ਤੇ ਉਹਨੂੰ ਵੀ ਇਸ ਮਰਿਆਦਾ ਦੀ ਸਮਝ ਆ ਜਾਏ ਤਾਂ ਦੁੱਖ ਉਸ ਤਨਾ ਦੁਖੀ ਨਹੀਂ ਕਰੇਗਾ ਉਸਨੂੰ ਕਿਉਂਕਿ ਬਾਣਾ ਮੰਨ ਲਵੇਗਾ ਉਹ ਤੇ ਰਜ਼ਾ ਨੂੰ ਮੰਨ ਲਵੇਗਾ ਕਿ ਹੇ ਪ੍ਰਭੂ ਇਹ ਵੀ ਤੇਰੀ ਰਜ਼ਾ ਹੈ ਇਹ ਵੀ ਤੈਥੋਂ ਆਇਆ ਹੈ ਕਬੂਲ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਇੱਕ ਨਿੱਕੀ ਜਿਹੀ ਘਟਨਾ ਆਪ ਨੂੰ ਸੁਣਾ ਕੇ ਸਮਾਪਤੀ ਕਰਾਂ ਸਮਾਂ ਹੋ ਗਿਆ ਨਵ ਬਿਆਤਾ ਜੋੜਾ ਕਿਸ਼ਤੀ ਚ ਬੈਠਾ ਹੈ। ਔਰ ਪੁਰਾਣੇ ਭਾਰਤ ਦੀ ਇਹ ਗੱਲ ਅੱਜ ਵੀ ਲਾੜੇ ਕਿਰਪਾਨ ਪਹਿਨਦੇ ਨੇ ਸਿਰ ਤੇ ਪੱਗ ਬੰਨਦੇ ਨੇ। ਲਾੜੇ ਨੂੰ ਐਸਾ ਕਰਨਾ ਪੈਂਦਾ ਜੈ ਨਹੀਂ ਹਿੰਦੂ। ਹੋਰ ਜਿਤਨਾ ਹਿੰਦੂਆਂ ਦਾ ਸਮਾਜ ਹੈ ਲਾੜਾ ਜਦ ਬਣਦਾ ਤਾਂ ਦਸਤਾਰ ਵੀ ਸਜਾਣੀ ਪੈਂਦੀ ਹੈ, ਕਿਰਪਾਨ ਵੀ ਪਹਿਨਨੀ ਪੈਂਦੀ ਹੈ। ਫਰਕ ਸਿਰਫ ਇਤਨਾ ਹੈ ਕਿ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਨਿਤਦਾ ਲਾੜਾ ਬਣਾਇਆ ਉਹ ਕਦੀ ਕਦੀ ਬਣਦੇ ਨੇ ਬਸ। ਗੱਲ ਜਿਹੜੀ ਹੋਇਤ ਨਹੀਂ। ਹਕੀਕਤ ਜਿਹੜੀ ਹੈ। ਨਵ ਬਿਆਤਾ ਜੋੜਾ ਕਿਰਪਾਨ ਪਹਿਨੀ ਹੋਈਏ ਸਿਰ ਤੇ ਦਸਤਾਰ ਸਜਾਈ ਹੋਈ ਪਤੀ ਪਤਨੀ ਕਿਸ਼ਤੀ ਚ ਬੈਠੇ ਸੈਰ ਤੇ ਨਿਕਲ ਗਏ ਦੂਰ ਤੱਕ ਤੂਫਾਨ ਆ ਗਿਆ ਜ਼ੋਰ ਦੀਆਂ ਛੱਲਾ ਹੈਰਾਨ ਗਏ ਤੇ ਖਾਸ ਕਰਕੇ ਉਸ ਨਵ ਬਿਆਤਾ ਇਸਤਰੀ ਦੇ ਮਨ ਵਿੱਚ ਬੜਾ ਪਹਿ ਪੈਦਾ ਹੋਇਆ ਬਈ ਇਹ ਤੇ ਮੌਤ ਆਈ ਤੇ ਤੇ ਛੱਲਾ ਤੇ ਤੇ ਕਿਸ਼ਤੀ ਡੋਲਣ ਲੱਗ ਪਈ ਭੈਭੀਤ ਪਰ ਜਿਹੜਾ ਪੁਰਸ਼ ਹੈ ਉਹ ਮੁਸਕਰਾ ਰਿਹਾ ਹੈ ਉਹਦੇ ਮਸਤਕ ਤੇ ਖੇੜਾ ਹੈ ਖੁਸ਼ੀ ਹੈ ਉਸੇ ਤਰ੍ਹਾਂ ਕੁਝ ਫਰਕ ਨਹੀਂ ਪੁੱਛਦੀ ਏ ਪਤਨੀ ਵੀ ਤੂਫਾਨ ਦੇ ਚ ਗਿਰ ਗਿਆ ਉੱਚੀਆਂ ਉੱਚੀਆਂ ਛੱਲਾਂ ਤੇ ਬੇੜੀ ਏ ਡੋਲ ਰਹੀ ਹੈ ਹੁਣੇ ਗਏ ਤੇ ਹੁਣੇ ਗਏ ਪਰ ਤੁਸੀਂ ਮੁਸਕਰਾ ਰਹੇ ਹੋ ਹੱਸ ਰਹੇ ਹੋ ਐਸਾ ਕਿਉਂ ਹੈ ਉਹਨੇ ਮਯਾਨ ਦੇ ਚੋਂ ਕਿਰਪਾਨ ਕੱਢੀ ਤੇ ਪਤਨੀ ਦੀ ਗਰਦਨ ਤੇ ਰੱਖ ਦਿੱਤੀ ਤੇ ਜੈਸੇ ਗਰਦਨ ਤੇ ਰਖੇ ਉਹ ਹੱਸਣ ਲੱਗ ਪਈ ਮੁਸਕਰਾਣ ਲੱਗ ਪਈ ਤੇ ਪਤੀ ਕਹਿਣ ਲੱਗਾ ਹੈ ਮੈਂ ਤੇਰੀ ਗਰਦਨ ਤੇ ਕਿਰਪਾਨ ਰੱਖ ਦਿੱਤੀ ਹੈ ਤੂੰ ਹੱਸਦੇ ਹੈ ਆਖ ਲੱਗੇ ਹਾਂ ਇਸ ਵਾਸਤੇ ਕਿ ਕਿਰਪਾਨ ਤੇਰੇ ਹੱਥੇ ਚ ਕੋਈ ਡਰ ਨਹੀਂ ਤੇਰੇ ਹੱਥੇ ਚ ਕਿਉਂਕਿ ਤੇਰੇ ਹੱਥੇ 'ਚ ਹੈ ਖੁਸ਼ੀ ਹੈ ਪਰਸੰਤਾ ਤੇ ਪਤੀ ਕਹਿਣ ਲਗਾ ਮੇਰੇ ਹੱਥ ਦੇ 'ਚ ਕਿਰਪਾਨ ਹੈ ਮੇਰੇ ਹੱਥ ਤੈਨੂੰ ਚੰਗੇ ਲੱਗੇ ਨੇ ਮੇਰੀ ਕਿਰਪਾਨ ਵੀ ਤੈਨੂੰ ਚੰਗੀ ਲੱਗੀ ਹੈ ਤੂੰ ਮੁਸਕਰਾ ਰਹੀ ਹੈ ਇਹ ਜਿਹੜਾ ਤੂਫਾਨ ਹੈ ਨਾ ਮੈਨੂੰ ਰੱਬ ਦੇ ਹੱਥਾਂ 'ਚ ਦਿਖਾਈ ਦੇ ਰਿਹਾ ਹੈ ਪਰਮਾਤਮਾ ਦੇ ਹੱਥਾਂ 'ਚ ਦਿਖਾਈ ਦੇ ਰਿਹਾ ਹੈ ਤੈਨੂੰ ਮੈਨੂੰ ਚੰਗਾ ਲੱਗਦਾ ਮੇਰੀ ਕਿਰਪਾਨ ਵੀ ਚੰਗੀ ਲੱਗੀ ਹੈ ਮੈਨੂੰ ਰੱਬ ਚੰਗਾ ਲੱਗਦਾ ਉਹਦਾ ਤੂਫਾਨ ਵੀ ਚੰਗਾ ਲੱਗਿਆ ਤੇ ਉਹਦੇ ਹੁਕਮ ਹੈ ਚ ਉਹਦੇ ਹੱਥਾਂ ਚ ਸਮਝ ਆ ਗਈ ਔਰ ਜੈਸੇ ਸਮਝ ਆ ਜਾਂਦੀ ਹੈ ਕਿ ਦੁੱਖ ਵੀ ਜੋ ਆਇਆ ਹੈ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਆਇਆ ਹੈ ਮੇਰੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਆਇਆ ਹੁਕਮ ਹੈ ਅਕਾਲ ਪੁਰਖ ਦਾ ਉਸ ਤੋਂ ਆਇਆ ਹੈ ਤੇ ਜੈਸੇ ਖਿੜੇ ਮੱਥੇ ਉਸ ਦੁੱਖ ਨੂੰ ਵੀ ਗਲਵਕੜੀ ਚ ਲੈਦਾ ਹੈ ਦੁੱਖ ਦੁੱਖ ਨਹੀਂ ਰਹਿੰਦਾ ਸੁੱਖ ਦੇ ਚ ਬਦਲ ਜਾਂਦਾ ਹੈ ਦੁੱਖ ਖੇੜਾ ਹੋ ਜਾਂਦਾ ਹੈ ਦੁੱਖ ਮਸਤੀ ਹੋ ਜਾਂਦਾ ਹੈ ਦੁੱਖ ਸਰੂਰ ਹੋ ਜਾਂਦਾ ਹੈ ਤੋਂ ਸਹਿਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾ ਹੁਨੇਕ ਹੁਕਮੇ ਜੇ 부জে ਤਾਂ ਹਉ ਮੈਂ ਕਹੇ ਨਾ ਕੋਏ ਇਸ ਹੁਕਮ ਦੀ ਪਹਿਚਾਨ ਜਿਸ ਨੂੰ ਹੈ ਉਹਦੇ ਅੰਦਰ ਹੰਕਾਰ ਨਹੀਂ ਹੋਵੇਗਾ ਕਿ ਮੈਂ ਵੀ ਜੋ ਹੈ ਕੁਛ ਹਾਂ ਐ ਆਨੰਦ ਮੇਰੇ ਕੋਲ ਹੈ ਇਹ ਖੁਸ਼ੀਆਂ ਮੇਰੇ ਕੋਲ ਨੇ ਮੈਂ ਵੀ ਕੁਛ ਹਾਂ ਹੁਕਮ ਦੀ ਸਮਝ ਆਂਦਿਆਂ ਉਸ ਨੂੰ ਪਤਾ ਚਲੇਗਾ ਕਿ ਖੁਲ ਮੈਨੂੰ ਰੱਬ ਨੇ ਦਿੱਤੀ ਸੀ ਖੁਸ਼ੀਆਂ ਪ੍ਰਾਪਤ ਕਰਨ ਦੇਵੇ ਤੇ ਦੁੱਖ ਪ੍ਰਾਪਤ ਕਰਨ ਦੇ ਤੋ ਖੁੱਲ ਤੇ ਉਸਦੀ ਦਿੱਤੀ ਹੋਈ ਹੈ ਤੋ ਧੰਨਵਾਦ ਪੈਦਾ ਹੋਵੇਗਾ ਹੰਕਾਰ ਨਹੀਂ ਸ਼ੁਕਰਾਨਾ ਪੈਦਾ ਹੋਵੇਗਾ ਹਉਮੈ ਨਹੀਂ